ਵੇ ਸ਼ਿੰਦਿਆ, ਵੈਸੇ ਤੇਰੇ ਘਰ ਵਾਲੀ ਸੋਹਣੀ ਸੁਨੱਖੀ ਤਾਂ ਬਹੁਤ ਸੀ ਸੱਚੀ।
ਪ੍ਰੀਤੋ, ਸੋਹਣੀ ਸੁਨੱਖੀ ਤੋਂ ਕੀ ਲੈਣਾ ਹੁੰਦਾ ਹੈ?
ਹਾਂ।
ਜਨਾਨੀ ਦੇ ਵਿੱਚ ਗੁਣ ਹੋਣੇ ਚਾਹੀਦੇ ਐ।
ਹਾਂ ਹਾਂ।
ਇੱਕ ਦਿਨ ਮੈਨੂੰ ਆਂਹਦੀ, ਮੈਂ ਤਾਂ ਖੇਤ ਜਾਣਾ।
ਹੂੰ।
ਮੈਂ ਬਿਠਾਇਆ ਟਰੈਕਟਰ ਤੇ ਖੇਤ ਲੈ ਗਿਆ।
ਅੱਛਾ।
ਤੇ ਜਾ ਕੇ ਮੈਨੂੰ ਆਂਹਦੀ, ਖੇਤੀ ਸਵਾਹ ਕਰਦੇ ਐ, ਐਡਾ ਐਡਾ ਘਾਹ ਹੋਇਆ ਖੜਾ।
ਹੂੰ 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 ਹੂੰ।
ਮੈਂ ਉਹਦੇ ਹੁੱਜ ਜੀ ਮਾਰੀ, ਮੈਂ ਆਖਿਆ ਘਾਹ ਨਹੀਂ, ਇਹ ਤਾਂ ਕਰਮਾਂ ਵਾਲੀ ਇਹ ਕਮਾਦ ਹੈ, ਗੰਨੇ ਦੀ ਫਸਲ ਹੈ।
ਅੱਛਾ। ਹੂੰ। ਅੱਛਾ ਅੱਛਾ।
ਮੈਨੂੰ ਆਂਹਦੀ ਪਤਾ ਹੈ, ਪਤਾ ਹੈ, ਕਹਿੰਦੀ ਉਹੋ ਹੀ ਗੁੜ ਵਾਲੀ। ਮੈਂ ਆਖਿਆ ਸ਼ੁਕਰ ਹੈ ਇਹਨੂੰ ਕੁਛ ਤਾਂ ਪਤਾ ਹੈ ਵੀ ਗੰਨੇ ਤੋਂ ਗੁੜ ਬਣਦਾ।
ਹਾਂ ਹਾਂ, ਸਹੀ ਗੱਲ।
ਤੇ ਗੰਨੇ ਨੂੰ ਉੱਪਰੋਂ ਲੈ ਕੇ ਥੱਲੇ ਤੱਕ ਤੇ ਥੱਲਿਓਂ ਲੈ ਕੇ ਉੱਪਰ ਤੱਕ ਵੇਖੀ ਜਾਵੇ।
ਅੱਛਾ।
ਮੈਂ ਸੋਚਿਆ ਇਹਨੇ ਕਿਤਾਬਾਂ 'ਚ ਪੜ੍ਹਿਆ ਪੁੜਿਆ ਹੋਣਾ, ਗੰਨੇ ਦੀ ਨਸਲ ਵੇਖਦੀ ਹੋਣੀ ਹੈ।
ਹਾਂ।
ਮੈਂ ਪੁੱਛਿਆ, ਮੈਂ ਕਰਮਾਂ ਵਾਲੀ ਏ ਕੀ ਵੇਖਦੀ ਐ? ਕਹਿੰਦੀ ਮੈਂ ਤਾਂ ਵੇਖਦੀ ਐ ਗੰਨੇ ਨੂੰ ਗੁੜ ਨਹੀਂ ਲੱਗਣ ਲੱਗਿਆ।